ਇਟਲੀ ਵਿਖੇ ਬੀਤੇ ਦਿਨ ਦੋ ਹਜ਼ਾਰ ਪੱਚੀ ਦੇ ਕਬੱਡੀ ਸੀਜ਼ਨ ਦਾ ਆਗਾਜ਼ ਹੋਇਆ,
ਚਾਰ ਨੇ, ਚਾਰੋਂ ਤਿਆਰ ਬਰ ਤਿਆਰ ਨੇ, ਪੱਟਾਂ ਤੇ ਥਾਪੀਆਂ ਵੱਜਦੀਆਂ ਨੇ। ਹੁਣ ਕੌਣ ਲਓ ਸਾਹਮਣੇ ਕਿਤੇ ਢਡਵਾੜ ਪੈਂਦਾ।
ਇਦਾਂ ਹੀ ਆਪਾਂ ਜਿਹੜੇ ਆਪਣੇ ਸੱਭਿਆਚਾਰ ਦੇ ਪ੍ਰੋਗਰਾਮ ਨੇ, ਆਪਣੇ ਕਬੱਡੀ ਦੇ ਨੇ, ਆਪਣੇ ਬੱਚਿਆਂ ਨੂੰ ਅਗਾਂਹ ਜੋ ਦੱਸਣਾ ਕਿ ਅਸੀਂ ਨਸ਼ਿਆਂ ਤੋਂ ਦੂਰ ਰਹੀਏ ਤੇ ਆਪਣਾ ਜਿਹੜਾ ਸੱਭਿਆਚਾਰ ਉਹਨੂੰ ਸੰਭਾਲ ਕੇ ਰੱਖੀਏ।
ਜਿਸ ਤਹਿਤ ਬੈਰਗਮੋ ਜ਼ਿਲ੍ਹੇ ਵਿੱਚ ਸਥਿਤ ਗੁਰਦੁਆਰਾ ਮਾਤਾ ਸਾਹਿਬ ਕੌਰ ਜੀ ਕੋਵੋ ਬੈਰਗਮੋ ਦੇ ਪ੍ਰਬੰਧਕਾਂ ਵੱਲੋਂ ਸਮੁੱਚੀਆਂ ਸੰਗਤਾਂ ਤੇ ਕਬੱਡੀ ਪ੍ਰੇਮੀਆਂ ਦੇ ਸਹਿਯੋਗ ਨਾਲ ਕਾਲਚੀਓ ਦੇ ਗਰਾਊਂਡ ਵਿੱਚ ਕਬੱਡੀ ਕੱਪ ਕਰਾਇਆ ਗਿਆ। ਇਸ ਕਬੱਡੀ ਕੱਪ ਵਿੱਚ ਇਟਲੀ ਭਰ ਤੋਂ ਕਈ ਪ੍ਰਮੁੱਖ ਚੋਟੀ ਦੀਆਂ ਟੀਮਾਂ ਨੇ ਸ਼ਿਰਕਤ ਕੀਤੀ। ਸਾਰੇ ਹੀ ਮੁਕਾਬਲੇ ਬਹੁਤ ਗਹਿਗੱਚ ਅਤੇ ਦਿਲਚਸਪ ਸਨ। ਫਾਈਨਲ ਵਿੱਚ ਜੱਗਾ ਸ਼ੇਰਗਿੱਲ ਸਪੋਰਟਸ ਕਲੱਬ ਵੈਰੋਨਾ ਦੀ ਟੀਮ ਨੇ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕਰਦਿਆਂ ਕਬੱਡੀ ਕੱਪ ਜਿੱਤ ਕੇ ਜੇਤੂ ਮੁਹਿੰਮ ਦੀ ਸ਼ੁਰੂਆਤ ਕੀਤੀ, ਜਦਕਿ ਜੁਝਾਰ ਸਿੰਘ ਕਬੱਡੀ ਕਲੱਬ ਕੋਰਤਨੋਵਾ ਵੱਲੋਂ ਦੂਸਰਾ ਸਥਾਨ ਪ੍ਰਾਪਤ ਕੀਤਾ। ਜੇਤੂ ਟੀਮਾਂ ਨੂੰ ਨਗਦ ਇਨਾਮ, ਦਿਲ ਖਿੱਚਵੀਆਂ ਟਰਾਫੀਆਂ ਦੇ ਨਾਲ ਨਾਲ ਸਨਮਾਨਿਤ ਕੀਤਾ ਗਿਆ। ਗੋਲਡੀ ਧਾਲੀਵਾਲ ਅਤੇ ਰਿੰਕੂ ਸੈਣੀ ਵੱਲੋਂ ਪਹਿਲੇ ਸਥਾਨ ਤੇ ਆਈ ਟੀਮ ਨੂੰ ਇੱਕੀ ਸੌ ਯੂਰੋ ਅਤੇ ਸੁੱਖਾ ਸ਼ੇਰਗਿੱਲ ਵੱਲੋਂ ਦੂਸਰੇ ਸਥਾਨ ਤੇ ਆਈ ਟੀਮ ਨੂੰ ਅਠਾਰਾਂ ਸੌ ਯੂਰੋ ਦਿੱਤਾ ਗਿਆ। ਇਸ ਮੌਕੇ ਬੱਗਾ ਇੰਗਲੈਂਡ ਢੁੱਡ ਬਾਜਵਾ ਨੂੰ ਕਬੱਡੀ ਕੱਪ ਦਾ ਬੈਸਟ ਰੇਡਰ ਤੇ ਬਾਜੂ ਅਤੇ ਇੰਦਰ ਨਾਗਰਾ ਨੂੰ ਬੈਸਟ ਜਾਫੀ ਦਾ ਖਿਤਾਬ ਦਿੱਤਾ ਗਿਆ। ਸਾਲ ਦੋ ਹਜ਼ਾਰ ਪੱਚੀ ਦੇ ਪਹਿਲੇ ਹੀ ਕਬੱਡੀ ਕੱਪ ਲਈ ਦਰਸ਼ਕਾਂ ਵਿੱਚ ਭਾਰੀ ਉਤਸ਼ਾਹ ਪਾਇਆ ਗਿਆ ਤੇ ਖੇਡ ਮੇਲੇ ਦੌਰਾਨ ਵੱਖ-ਵੱਖ ਰਾਜਨੀਤਿਕ, ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਦੇ ਮੈਂਬਰ ਵੀ ਮੌਜੂਦ ਰਹੇ। ਅੰਤ ਵਿੱਚ ਗੁਰਦੁਆਰਾ ਮਾਤਾ ਸਾਹਿਬ ਕੌਰ ਜੀ ਕੋਵੋ ਬੈਰਗਮੋ ਦੇ ਮੁੱਖ ਸੇਵਾਦਾਰ ਭਾਈ ਹਰਜਿੰਦਰ ਸਿੰਘ ਰੰਮੀ ਦੁਆਰਾ ਆਏ ਸਾਰੇ ਪ੍ਰਮੋਟਰਾਂ ਤੇ ਕਬੱਡੀ ਕਲੱਬਾਂ ਦੇ ਦਰਸ਼ਕਾਂ ਦਾ ਧੰਨਵਾਦ ਕੀਤਾ ਗਿਆ। ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਖੇਡਾਂ ਨਾਲ ਜੋੜਨਾ ਬਹੁਤ ਜ਼ਰੂਰੀ ਹੈ, ਇਸ ਲਈ ਉਹ ਸਦਾ ਹੀ ਉਪਰਾਲੇ ਕਰਦੇ ਰਹਿਣਗੇ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ ਸਾਹਿਬ ਕੌਰ ਜੀ ਕੋਵੋ ਬੈਰਗਮੋ ਵਿਖੇ ਜੋ ਅੱਜ ਦਾ ਟੂਰਨਾਮੈਂਟ ਕਬੱਡੀ ਦਾ ਜਿਹੜਾ ਕਰਵਾਇਆ ਗਿਆ, ਸਾਰੇ ਹੀ ਪ੍ਰਮੋਟਰਾਂ ਨੇ, ਸਪੋਰਟਰਾਂ ਨੇ, ਮੇਰੇ ਵੀਰ ਸੱਜਣਾ ਨੇ, ਸਾਰਿਆਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਸਵੇਰ ਤੋਂ ਲੈ ਕੇ ਸ਼ਾਮਾਂ ਦੇ ਨੌ ਦਸ ਵਜੇ ਤੱਕ ਵੀ ਹਾਲੀ ਵੀ ਜਿਹੜੇ ਜੁੜੇ ਆ। ਸੋ ਸਾਰਿਆਂ ਦਾ ਜੀ ਆਇਆਂ ਨੂੰ ਹੀ ਧੰਨਵਾਦ ਆ, ਬਹੁਤ ਬਹੁਤ ਮਿਹਰਬਾਨੀ। ਇੱਦਾਂ ਹੀ ਆਪਾਂ ਜਿਹੜੇ ਆਪਣੇ ਸੱਭਿਆਚਾਰ ਦੇ ਪ੍ਰੋਗਰਾਮ ਨੇ, ਆਪਣੇ ਕਬੱਡੀ ਦੇ ਨੇ, ਆਪਣੇ ਬੱਚਿਆਂ ਨੂੰ ਅਗਾਂਹ ਜੋ ਦੱਸਣਾ ਕਿ ਅਸੀਂ ਨਸ਼ਿਆਂ ਤੋਂ ਦੂਰ ਰਹੀਏ ਤੇ ਆਪਣਾ ਜਿਹੜਾ ਸੱਭਿਆਚਾਰ ਉਹਨੂੰ ਸੰਭਾਲ ਕੇ ਰੱਖੀਏ। ਸੋ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਵਿੱਚ ਰਹਿਣ ਮੇਰੇ ਸਾਰੇ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇਸ ਸੀਜ਼ਨ ਦਾ ਪਹਿਲਾ ਟੂਰਨਾਮੈਂਟ ਕਾਲਚੋ ਦੇ ਵਿੱਚ ਹੋਇਆ, ਗੁਰਦੁਆਰਾ ਮਾਤਾ ਸਾਹਿਬ ਕੌਰ ਕੋਵੋ ਵੱਲੋਂ ਜੋ ਕਰਵਾਇਆ ਗਿਆ, ਬਹੁਤ ਹੀ ਵਧੀਆ ਟੂਰਨਾਮੈਂਟ ਹੋਇਆ। ਟੀਮਾਂ ਨੇ ਬਹੁਤ ਵਧੀਆ ਖੇਡਿਆ ਤੇ ਦਰਸ਼ਕਾਂ ਨੇ, ਪ੍ਰਬੰਧਕਾਂ ਨੇ ਤੇ ਸਹਿਯੋਗੀਆਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ, ਜਿਹੜਾ ਟੂਰਨਾਮੈਂਟ ਫਾਈਨਲ ਤੱਕ ਬਹੁਤ ਹੀ ਵਧੀਆ ਸ਼ਾਂਤੀਪੂਰਵਕ ਨਿਬੜਿਆ। ਆਸ ਕਰਦੇ ਹਾਂ ਕਿ ਅਗਲੇ ਜਿਹੜੇ ਟੂਰਨਾਮੈਂਟ ਆ, ਉਹ ਵੀ ਇਸੇ ਤਰ੍ਹਾਂ ਹੀ ਸ਼ਾਂਤੀਪੂਰਵਕ ਨਿਕਲਣ ਨਿਬੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।